ਸਤਿ ਸ਼੍ਰੀ ਅਕਾਲ, ਮੈਂ ਬਖਸ਼ੀਸ਼ ਸਿੰਘ ਆਜ਼ਾਦ। ਅੱਜ ਦੀ ਨਵੀਂ ਤਾਜੀ ਸੁਣ ਲਓ ਭਾਈ। ਅੱਜ ਭਾਜਪਾ ਵੱਲੋਂ ਚਰਨਜੀਤ ਚੰਨੀ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਬਹੁਤ ਵੱਡਾ ਪੰਗਾ ਖੜਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਅੱਜ ਭਾਜਪਾ ਦੇ ਜਿਹੜੇ ਆਗੂ ਬਣ ਚੁੱਕੇ ਆ ਸੁਸ਼ੀਲ ਕੁਮਾਰ ਰਿੰਕੂ, ਜਿਹੜੇ ਜਲੰਧਰ ਤੋਂ ਪਹਿਲਾਂ ਆਮ ਆਦਮੀ ਪਾਰਟੀ 'ਚ ਸੀਗੇ ਤੇ ਹੁਣ ਉਹ ਭਾਜਪਾ 'ਚ ਜਾ ਚੁੱਕੇ ਨੇ, ਉਹਨਾਂ ਨੇ ਚਰਨਜੀਤ ਚੰਨੀ ਨੂੰ ਇੱਕ ਕਾਨੂੰਨੀ ਨੋਟਿਸ ਭੇਜਿਆ। ਗੱਲ ਪੂਰੀ ਧਿਆਨ ਨਾਲ ਸੁਣਿਓ, ਆਪਣਾ ਕਮੈਂਟ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਸ਼ੇਅਰ ਕਰੀ ਜਾਇਓ। ਦੇਖੋ ਜੀ, ਚਰਨਜੀਤ ਚੰਨੀ ਨੂੰ ਪੰਜ ਕਰੋੜ ਦਾ ਕਾਨੂੰਨੀ ਨੋਟਿਸ ਭੇਜਿਆ ਗਿਆ ਸੁਸ਼ੀਲ ਕੁਮਾਰ ਰਿੰਕੂ ਵੱਲੋਂ। ਔਰ ਕਿਉਂ ਭੇਜਿਆ ਗਿਆ? ਸੁਸ਼ੀਲ ਕੁਮਾਰ ਰਿੰਕੂ ਨੇ ਇਹ ਕਿਹਾ ਵੀ ਚਰਨਜੀਤ ਚੰਨੀ ਨੇ ਆ ਜਲੰਧਰ ਦੇ ਵਿੱਚ ਜਿਹੜੀਆਂ ਵੋਟਾਂ ਪੈ ਰਹੀਆਂ ਨੇ, ਇਹਦੇ ਪ੍ਰਚਾਰ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਬਾਰੇ ਤੇ ਉਹਦੇ ਪਰਿਵਾਰ ਬਾਰੇ ਐਸੀਆਂ ਗੱਲਾਂ ਬੋਲਤੀਆਂ ਜਿਨ੍ਹਾਂ ਦੇ ਨਾਲ ਉਹਨਾਂ ਦੀ ਬੇਇੱਜ਼ਤੀ ਤੇ ਬਦਨਾਮੀ ਹੋ ਰਹੀ ਹੈ। ਇਸ ਕਰਕੇ ਉਹਨਾਂ ਨੇ ਮੁਆਵਜ਼ੇ ਲਈ ਮਾਨਹਾਨੀ ਦਾ ਕਾਨੂੰਨੀ ਲੀਗਲ ਨੋਟਿਸ ਚਰਨਜੀਤ ਚੰਨੀ ਨੂੰ ਭੇਜਿਆ। ਚਰਨਜੀਤ ਚੰਨੀ ਜਿਹੜਾ ਸਾਬਕਾ ਮੁੱਖ ਮੰਤਰੀ ਹੈ ਪੰਜਾਬ ਦਾ, ਇਸ ਟਾਈਮ ਉਹ ਵੱਡੀ ਲੀਡ ਦੇ ਨਾਲ ਜਲੰਧਰ ਤੋਂ ਐਮਪੀ ਬਣਾਇਆ ਲੋਕਾਂ ਨੇ ਜਿਤਾ ਕੇ। ਤੇ ਚਰਨਜੀਤ ਚੰਨੀ ਦੇ ਸਹੁੰ ਚੁੱਕਣ ਤੋਂ ਬਾਅਦ ਜਦੋਂ ਹੁਣ ਜਲੰਧਰ ਵਾਲੀ ਸੀਟ ਖਾਲੀ ਹੋ ਗਈ ਹੈ ਸ਼ੀਤਲ ਅੰਗੁਰਾਲ ਵਾਲੀ, ਤਾਂ ਉੱਥੇ ਪੈ ਰਹੀਆਂ ਵੋਟਾਂ, ਸਾਰੀਆਂ ਪਾਰਟੀਆਂ ਪ੍ਰਚਾਰ ਕਰ ਰਹੀਆਂ ਨੇ, ਸਾਰੀਆਂ ਪਾਰਟੀਆਂ ਇੱਕ ਦੂਜੇ ਬਾਰੇ ਬੋਲ ਰਹੀਆਂ ਨੇ। ਉਸੇ ਤਰ੍ਹਾਂ ਚਰਨਜੀਤ ਚੰਨੀ ਵੀ ਬੋਲ ਰਿਹਾ ਹੈ। ਔਰ ਜਿਹੜਾ ਸੁਸ਼ੀਲ ਰਿੰਕੂ ਹੈ, ਉਹਨੇ ਕਿਹਾ ਵੀ ਚਰਨਜੀਤ ਚੰਨੀ ਨੇ ਪਿਛਲੇ ਦਿਨੀ ਪ੍ਰਚਾਰ ਕਰਦਿਆਂ ਮੇਰੇ ਬਾਰੇ ਇਹ ਕਿਹਾ ਵੀ ਇਹ ਸੱਟਾ ਲਵਾਉਂਦਾ ਹੈ ਤੇ ਜੂਏਬਾਜੀ ਕਰਦਾ ਹੈ। ਤੇ ਉਹ ਕਹਿੰਦਾ ਵੀ ਜਾਂ ਤਾਂ ਚਰਨਜੀਤ ਚੰਨੀ ਸਬੂਤ ਦੇਵੇ ਤੇ ਜਾਂ ਫਿਰ ਜਨਤਾ ਤੌਰ ਤੇ ਮਾਫੀ ਮੰਗੇ ਤੇ ਜਾਂ ਫਿਰ ਪੰਜ ਕਰੋੜ ਰੁਪਈਏ ਦੇ ਮਾਨਹਾਨੀ ਦਾ ਮੈਂ ਇਹਦੇ ਤੇ ਕੇਸ ਕਰਨ ਜਾ ਰਿਹਾ। ਕਾਨੂੰਨੀ ਨੋਟਿਸ ਅੱਜ ਲੀਗਲ ਨੋਟਿਸ ਭੇਜ ਦਿੱਤਾ ਚਰਨਜੀਤ ਚੰਨੀ ਨੂੰ ਤੇ ਚੰਨੀ ਫਿਰ ਪੰਜ ਕਰੋੜ ਤਿਆਰ ਰੱਖੀ। ਹੁਣ ਮਿੱਤਰੋ, ਤੁਸੀਂ ਆਪਣਾ ਕਮੈਂਟ ਇਹਦੇ ਤੇ ਜ਼ਰੂਰ ਲਿਖਿਓ ਕਿ ਤੁਹਾਨੂੰ ਇਸ ਮਾਮਲੇ ਬਾਰੇ ਕੀ ਲੱਗਦਾ ਹੈ, ਕੀ ਚਰਨਜੀਤ ਚੰਨੀ ਹੁਣ ਮਾਫੀ ਮੰਗਣਗੇ, ਸਬੂਤ ਦੇਣਗੇ ਜਾਂ ਪੰਜ ਕਰੋੜ ਰੁਪਈਆ ਦੇਣਗੇ? ਕਿਉਂਕਿ ਤਿੰਨ ਗੱਲਾਂ ਸੁਸ਼ੀਲ ਰਿੰਕੂ ਨੇ ਕਹੀਆਂ ਨੇ। ਹੁਣ ਦੇਖੋ, ਜਦੋਂ ਵੀ ਚੋਣਾਂ ਦੇ ਵਿੱਚ ਪ੍ਰਚਾਰ ਹੁੰਦਾ ਹੈ, ਸਾਰੀਆਂ ਹੀ ਪਾਰਟੀਆਂ ਦੂਜੀਆਂ ਪਾਰਟੀਆਂ ਬਾਰੇ ਇਹ ਦੱਸਦੀਆਂ ਲੋਕਾਂ ਨੂੰ ਵੀ ਆ ਇੱਥੇ ਗਲਤ ਹੈ, ਆ ਉੱਥੇ ਗਲਤ ਹੈ। ਸਾਰੇ ਉਮੀਦਵਾਰ ਇੱਕ ਦੂਜੇ ਬਾਰੇ ਬੋਲਦੇ ਨੇ। ਜੇ ਐਦਾਂ ਲੀਗਲ ਨੋਟਿਸ ਭੇਜੇ ਜਾਣ ਤਾਂ ਫਿਰ ਤਾਂ ਸਾਰਿਆਂ ਨੂੰ ਭੇਜੇ ਜਾ ਸਕਦੇ ਨੇ। ਫਿਰ ਸੁਸ਼ੀਲ ਰਿੰਕੂ ਨੂੰ ਵੀ ਕੋਈ ਭੇਜ ਸਕਦਾ, ਕਿਉਂਕਿ ਰਿੰਕੂ ਹੋਰਾਂ ਨੇ ਵੀ ਬਹੁਤ ਕੁਝ ਦੂਜਿਆਂ ਬਾਰੇ ਬੋਲਿਆ ਹੋਇਆ, ਸਾਰਾ ਕੁਝ ਸਾਬਤ ਨਹੀਂ ਕੀਤਾ ਜਾ ਸਕਦਾ। ਖੈਰ, ਇਹਦੇ 'ਚ ਕੀ ਸੱਚਾਈ ਹੈ ਇਹ ਤਾਂ ਉਹਨਾਂ ਨੂੰ ਪਤਾ, ਪਰ ਸੁਸ਼ੀਲ ਕੁਮਾਰ ਰਿੰਕੂ ਦੇ ਉੱਪਰ ਇਹ ਦੋਸ਼ ਲੱਗੇ ਨੇ, ਲਾਏ ਗਏ ਨੇ ਔਰ ਰਿੰਕੂ ਨੇ ਫਿਰ ਨੋਟਿਸ ਭੇਜ ਦਿੱਤਾ ਹੈ ਚਰਨਜੀਤ ਚੰਨੀ ਨੂੰ। ਦੇਖੋ, ਚਰਨਜੀਤ ਚੰਨੀ ਬਹੁਤ ਸਾਰੇ ਲੋਕ ਚਰਨਜੀਤ ਚੰਨੀ ਨੂੰ ਵਧੀਆ ਬੰਦਾ ਸਮਝਦੇ ਨੇ ਤੇ ਕਈ ਲੋਕ ਜਿਹੜੇ ਜਲੰਧਰ ਦੇ ਉਹ ਸੁਸ਼ੀਲ ਰਿੰਕੂ ਨੂੰ ਵੀ। ਹੁਣ ਦੇਖੋ, ਪਹਿਲੀ ਗੱਲ ਤਾਂ ਇੱਥੇ ਇਹ ਹੈ ਕਿ ਇੱਥੇ ਇਸ ਹਮਾਮ 'ਚ ਨੰਗਾ ਕੌਣ ਨਹੀਂ ਹੈ, ਚੰਗਾ ਕੌਣ ਹੈ ਤੇ ਮਾੜਾ ਕੌਣ ਹੈ। ਮੈਨੂੰ ਇਹ ਲੱਗਦਾ ਕਿ ਵੱਡੀ ਗਿਣਤੀ ਜਿਹੜੇ ਰਾਜਨੇਤਾ ਬਣੇ ਹੋਏ ਨੇ ਇਸ ਟਾਈਮ, ਜਿਹੜੇ ਸੇਵਾ ਕਰਨ ਦੇ ਨਾਂ ਤੇ ਸਿਆਸਤ ਕਰ ਰਹੇ ਨੇ, ਪਰ ਅਸਲ 'ਚ ਉਹ ਸੇਵਾ ਨਹੀਂ, ਮੇਵਾ ਖਾਣ ਲਈ ਸਿਆਸੀ ਲੀਡਰ ਬਣੇ ਨੇ। ਅਸਲ 'ਚ ਜੇ ਸੇਵਾ ਕਰਨੀ ਹੋਵੇ ਤਾਂ ਉਹਦੇ ਹੋਰ ਬੜੇ ਤਰੀਕੇ ਨੇ। ਬੜੇ ਲੋਕ ਮਨੁੱਖਤਾ ਦੀ ਸੇਵਾ ਕਰ ਰਹੇ ਨੇ, ਪਰ ਜ਼ਰੂਰੀ ਨਹੀਂ ਕਿ ਉਹ ਵੋਟਾਂ 'ਚ ਖੜ ਕੇ ਰਾਜਨੇਤਾ ਬਣ ਕੇ ਕੁਰਸੀਆਂ ਤੇ ਬਹਿ ਕੇ ਕੀਤੀ ਜਾ ਸਕਦੀ ਹੈ, ਉਹ ਉਂਝ ਵੀ ਕੀਤੀ ਜਾ ਸਕਦੀ ਹੈ। ਬੜੇ ਰਾਜਨੇਤਾ ਨੇ ਜਿਹੜੇ ਸਿਰਫ ਮੇਵਾ ਖਾਣ ਲਈ ਰਾਜਨੇਤਾ ਬਣੇ ਨੇ, ਸੇਵਾ ਦਾ ਨਾਂ ਵਰਤ ਰਹੇ ਨੇ, ਆਪਣੇ ਉਹਨਾਂ ਨੇ ਘਰ ਭਰਨੇ ਨੇ, ਫਿਰ ਉਹਨਾਂ ਦੇ ਸਟੈਂਡ ਕੋਈ ਨਹੀਂ ਗੇ, ਐਸ ਪਾਰਟੀ 'ਚੋਂ ਉਸ ਪਾਰਟੀ 'ਚ, ਉਸ ਪਾਰਟੀ 'ਚੋਂ ਉਸ ਪਾਰਟੀ 'ਚ, ਤੇ ਹਰ ਵਾਰੀ ਉਹ ਕਹਿੰਦੇ ਨੇ ਵੀ ਅਸੀਂ ਲੋਕਾਂ ਦੇ ਭਲੇ ਲਈ ਇਹ ਟਪੂਸੀਆਂ ਮਾਰ ਰਹੇ ਹਾਂ, ਜਦੋਂ ਕਿ ਉਹ ਸਾਰੀਆਂ ਟਪੂਸੀਆਂ ਆਪਦੇ ਸਿਆਸੀ ਕੈਰੀਅਰ ਲਈ, ਆਪਦੀ ਕੁਰਸੀ ਲਈ, ਮਲਾਈਦਾਰ ਅਹੁਦਿਆਂ ਲਈ ਮਾਰ ਰਹੇ ਹੁੰਦੇ ਨੇ। ਸੋ ਕੱਲ ਭਗਵੰਤ ਮਾਨ ਨੇ ਜਲੰਧਰ 'ਚ ਬੋਲਦਿਆਂ ਇੱਕ ਗੱਲ ਆਖੀ। ਭਗਵੰਤ ਮਾਨ ਨੇ ਲੋਕਾਂ ਨੂੰ ਕਿਹਾ, ਜਿਹੜਾ ਸ਼ੀਤਲ ਅੰਗੁਰਾਲ ਦੇ ਬਾਰੇ ਇਹ ਗੱਲ ਮਾਨ ਨੇ ਬੋਲੀ। ਭਗਵੰਤ ਮਾਨ ਕਹਿੰਦੇ ਵੀ ਵੇਖੋ, ਇਹ ਜਿਹੜੇ ਬੰਦੇ ਨੇ ਜਿਹੜੇ ਪਹਿਲਾਂ ਸਾਡੀ ਆਮ ਆਦਮੀ ਪਾਰਟੀ ਵੱਲੋਂ ਐਮਐਲਏ ਜਿੱਤੇ, ਬਾਅਦ ਚ ਬੀਜੇਪੀ ਚਲੇ ਗਏ, ਐਮਐਲਏ ਲੋਕਾਂ ਨੇ ਜਿਤਾਇਆ ਸੀ, ਉਹ ਤੋਂ ਅਸਤੀਫਾ ਦੇ ਦਿੱਤਾ ਤੇ ਹੁਣ ਦੁਬਾਰਾ ਫੇਰ ਭਾਜਪਾ ਵੱਲੋਂ ਖੜ ਗਏ, ਤੇ ਕਹਿੰਦਾ ਇਹੋ ਜਿਹੇ ਦਲ ਬਦਲਵਾਂ ਨੂੰ ਲੋਕਾਂ ਨੂੰ ਬਿਲਕੁਲ ਨਹੀਂ ਜਿਤਾਉਣਾ ਚਾਹੀਦਾ। ਹਾਂ, ਭਗਵੰਤ ਮਾਨ ਸਾਹਿਬ ਦੀ ਇਹ ਗੱਲ ਠੀਕ ਹੈ, ਦਲ ਬਦਲਵਾਂ ਨੂੰ ਮੂੰਹ ਤਾਂ ਨਹੀਂ ਲਾਉਣਾ ਚਾਹੀਦਾ, ਪਰ ਸਵਾਲ ਨਾਲ ਭਗਵੰਤ ਮਾਨ ਸਾਹਿਬ ਤੇ ਖੜ ਗਿਆ ਵੀ ਮਾਨ ਸਾਹਿਬ, ਜੇਕਰ ਦਲ ਬਦਲਵਾਂ ਨੂੰ ਨਹੀਂ ਜਿਤਾਉਣਾ ਚਾਹੀਦਾ, ਫਿਰ ਤਾਂ ਸਾਰਿਆਂ ਨੂੰ ਨਹੀਂ ਜਿਤਾਉਣਾ ਚਾਹੀਦਾ। ਜਿਹੜੇ ਦੂਜੀਆਂ ਪਾਰਟੀਆਂ ਛੱਡ ਕੇ ਤੇ ਦਲ ਬਦਲ ਕੇ ਤੁਹਾਡੀ ਪਾਰਟੀ ਚ ਆਉਂਦੇ ਨੇ, ਫਿਰ ਤਾਂ ਉਹਨਾਂ ਨੂੰ ਵੀ ਨਹੀਂ ਜਿਤਾਉਣਾ ਚਾਹੀਦਾ। ਤੁਹਾਡਾ ਜੇ ਫਾਰਮੂਲਾ ਇਹ ਹੈ ਵੀ ਜਿਹੜੇ ਤੁਹਾਨੂੰ ਛੱਡ ਕੇ ਦੂਜਿਆਂ 'ਚ ਜਾਂਦੇ ਨੇ ਉਹਨਾਂ ਨੂੰ ਤਾਂ ਨਹੀਂ ਜਿਤਾਉਣਾ ਚਾਹੀਦਾ, ਪਰ ਜਿਹੜੇ ਦੂਜੀਆਂ ਪਾਰਟੀਆਂ ਛੱਡ ਕੇ ਮਾਨ ਸਾਹਿਬ ਤੁਹਾਡੇ ਨਾਲ ਆਉਂਦੇ ਨੇ ਉਹਨਾਂ ਨੂੰ ਜਿਤਾ ਦੇਣਾ ਚਾਹੀਦਾ, ਫਿਰ ਇਹ ਫਾਰਮੂਲਾ ਠੀਕ ਨਹੀਂਗਾ। ਸੋ ਭਗਵੰਤ ਮਾਨ ਸਾਹਿਬ ਨੇ ਕੱਲ ਇਹ ਫਾਰਮੂਲਾ ਜਦੋਂ ਪੇਸ਼ ਕੀਤਾ ਹੈ ਤਾਂ ਵੱਡੇ ਸਵਾਲ ਉੱਠੇ ਨੇ। ਲੋਕਾਂ ਨੇ ਕਿਹਾ ਵੀ ਇਹੀ ਸੁਸ਼ੀਲ ਰਿੰਕੂ ਪਹਿਲਾਂ ਕਾਂਗਰਸ ਛੱਡ ਕੇ ਤੇ ਆਮ ਆਦਮੀ ਪਾਰਟੀ 'ਚ ਆਇਆ ਸੀ, ਫਿਰ ਸੁਸ਼ੀਲ ਰਿੰਕੂ ਆਮ ਆਦਮੀ ਪਾਰਟੀ ਛੱਡ ਕੇ ਤੇ ਬੀਜੇਪੀ ਚਲਾ ਗਿਆ, ਪਰ ਜਦੋਂ ਉਹ ਕਾਂਗਰਸ ਛੱਡ ਕੇ ਆਮ ਆਦਮੀ 'ਚ ਆਇਆ ਸੀ ਉਦੋਂ ਭਗਵੰਤ ਮਾਨ ਸਾਹਿਬ ਹੋਰੀ ਕਹਿੰਦੇ ਸੀ ਵੀ ਇਹਨੂੰ ਜਿਤਾਓ, ਇਹਨੂੰ ਜਿਤਾਓ, ਇਹਨੂੰ ਜਿਤਾਓ, ਤੇ ਐਮਪੀ ਜਿਤਾਇਆ ਵੀ, ਉਹਦੇ ਲਈ ਜ਼ੋਰ ਲਾਇਆ ਵੀ। ਤੇ ਜਦੋਂ ਉਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਤੇ ਬੀਜੇਪੀ ਚਲਾ ਗਿਆ, ਉਦੋਂ ਭਗਵੰਤ ਮਾਨ ਸਾਹਿਬ ਹੋਰੀ ਕਹਿੰਦੇ ਆ ਇਹਨੂੰ ਨਾ ਜਿਤਾਓ, ਇਹਨਾਂ ਨੂੰ ਹਰਾਓ।
ਮਤਲਬ ਇਹ ਫਾਰਮੂਲਾ ਕੀ ਹੈ? ਸੋ ਰਾਜਕੁਮਾਰ ਚੱਬੇਵਾਲ ਦੂਜੀ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਚ ਆਏ। ਆਮ ਆਦਮੀ ਪਾਰਟੀ ਨੇ ਉਹਨਾਂ ਲਈ ਪ੍ਰਚਾਰ ਕੀਤਾ, ਜ਼ੋਰ ਲਾਇਆ, ਉਹਨੂੰ ਜਿਤਾਇਆ। ਹੁਣ ਆਪਾਂ ਗੱਲ ਕਰ ਰਹੇ ਹਾਂ ਅੱਜ ਜਿਹੜੀ ਨਵੀਂ ਤਾਜੀ ਵਾਪਰੀ ਹੈ। ਨਵੀਂ ਤਾਜੀ ਦੁਬਾਰਾ ਦੱਸਦੇ ਹਾਂ, ਇਹ ਵਾਪਰੀ ਹੈ ਕਿ ਜਿਹੜੇ ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਹੈ ਪੰਜਾਬ ਦੇ, ਇਸ ਟਾਈਮ ਉਹ ਐਮਪੀ ਜਿੱਤੇ ਆ ਜਲੰਧਰ ਤੋਂ, ਉਹਨਾਂ ਨੇ ਪਿਛਲੇ ਦਿਨੀਂ ਸੁਸ਼ੀਲ ਰਿੰਕੂ ਬਾਰੇ ਕੁਝ ਗੱਲਾਂ ਬੋਲੀਆਂ, ਜਿਹੜਾ ਇਸ ਟਾਈਮ ਬੀਜੇਪੀ 'ਚ ਹੈ, ਤੇ ਸੁਸ਼ੀਲ ਰਿੰਕੂ ਨੇ ਅੱਜ ਉਹਨਾਂ ਨੂੰ ਕਾਨੂੰਨੀ ਨੋਟਿਸ ਭੇਜਿਆ। ਸੁਸ਼ੀਲ ਰਿੰਕੂ ਨੇ ਅੱਜ ਉਹਨਾਂ ਨੂੰ ਪੰਜ ਕਰੋੜ ਦਾ ਕਾਨੂੰਨੀ ਨੋਟਿਸ ਭੇਜਿਆ ਵੀ ਇਹਨਾਂ ਨੇ ਮੇਰੀ ਮਾਨਹਾਨੀ ਕੀਤੀ ਹੈ, ਮੇਰੀ ਬੇਇੱਜ਼ਤੀ ਕੀਤੀ ਹੈ, ਤੇ ਜਾਂ ਤਾਂ ਇਹ ਮਾਫੀ ਮੰਗਣ ਜਾਂ ਫਿਰ ਇਹ ਆਪਦੀ ਬੋਲੀ ਹੋਈ ਗੱਲ ਦਾ ਸਬੂਤ ਦੇਣ, ਤੇ ਜਾਂ ਫਿਰ ਪੰਜ ਕਰੋੜ ਰੁਪਏ ਦਾ ਤਿਆਰ ਰੱਖਣ ਕਾਨੂੰਨੀ ਨੋਟਿਸ ਮੈਂ ਭੇਜ ਰਿਹਾ। ਸੋ ਇਹ ਪੂਰੀ ਘਟਨਾ ਇੰਜ ਵਾਪਰੀ ਹੈ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਮੇਰੇ ਨਾਲ ਕੈਮਰੇ ਤੇ ਇਨਸਾਫਪ੍ਰੀਤ। ਬਹੁਤ ਮਿਹਰਬਾਨੀ।